ਸੋ ਪੰਜ ਪਿਆਰੇ ਸਾਹਿਬਾਨਾਂ ਦੀ ਅਗਵਾਈ ਦੇ ਵਿੱਚ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਇਹ ਨਗਰ ਕੀਰਤਨ ਦੇ ਰੂਪ ਦੇ ਵਿੱਚ ਸੀਸ ਮਾਰਗ ਯਾਤਰਾ ਦੀ ਸ਼ੁਰੂਆਤ ਹੋਣ ਲੱਗੀ ਹੈ। ਸੋ ਜਿਵੇਂ ਭਾਈ ਜੈਤਾ ਜੀ ਇਸ ਸਥਾਨ ਤੋਂ, ਯਾਨੀ ਕਿ ਚਾਂਦਨੀ ਚੌਂਕ ਤੋਂ, ਉਸ ਵੇਲੇ ਜਦੋਂ ਸ਼ਹਾਦਤ ਹੋ ਜਾਂਦੀ ਹੈ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ, ਜਿਸ ਦੇ ਨਾਲ ਇਸ ਦੇਸ਼ ਦੀ ਅਜ਼ਮਤ ਨੂੰ ਬਚਾਇਆ ਗਿਆ, ਭਾਈ ਜੈਤਾ ਜੀ ਗੁਰੂ ਸਾਹਿਬ ਜੀ ਦਾ ਸੀਸ ਲੈ ਕੇ ਇਸ ਚਾਂਦਨੀ ਚੌਂਕ ਤੋਂ ਫਿਰ ਰਵਾਨਾ ਹੁੰਦੇ ਨੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਵੱਲ ਨੂੰ। ਔਰ ਉਸ ਵੇਲੇ ਮੁਗਲ ਹਕੂਮਤ ਦਾ ਸਖਤ ਪਹਿਰਾ ਸੀ, ਇਸ ਲਈ ਭਾਈ ਜੈਤਾ ਜੀ ਬੜੇ ਸਤਿਕਾਰ ਦੇ ਨਾਲ ਛੁਪਦੇ ਛੁਪਾਉਂਦੇ ਮੁਗਲ ਹਕੂਮਤ ਤੋਂ ਬਚਦੇ ਹੋਏ ਇਹ ਪਾਵਨ ਸੀਸ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਪਹੁੰਚੇ ਸਨ, ਜਿੱਥੇ 9 ਸਾਲ ਦੇ ਉਸ ਵਕਤ ਗੋਬਿੰਦ ਰਾਏ ਦੇ ਰੂਪ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਨ ਤੇ 9 ਸਾਲ ਦੇ ਗੋਬਿੰਦ ਰਾਏ ਜੀ ਨੇ ਆਪਣੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ ਸੰਸਕਾਰ ਕੀਤਾ ਸੀ ਤੇ ਸੰਗਤਾਂ ਇਸੇ ਤਰੀਕੇ ਦੇ ਨਾਲ ਸਤਿਨਾਮ ਵਾਹਿਗੁਰੂ ਦਾ ਜਾਪ ਕਰ ਰਹੀਆਂ ਸਨ। ਲੇਕਿਨ ਜੇਕਰ ਸ਼ਹਾਦਤ ਦੀ ਗੱਲ ਕਰੀਏ ਤਾਂ ਉਸ ਵੇਲੇ ਦਿੱਲੀ ਦੇ ਵਿੱਚ ਸੰਨਾਟਾ ਪਸਰ ਗਿਆ ਸੀ ਤੇ ਹਾਹਾਕਾਰ ਮਚ ਗਈ ਸੀ। ਲੇਕਿਨ ਅੱਜ ਦਿੱਲੀ ਉਹੀ ਹੈ, ਲੇਕਿਨ ਇਸ ਦਿੱਲੀ ਦੇ ਵਿੱਚ ਅੱਜ ਜਿੱਥੇ ਹਾਹਾਕਾਰ ਹੋ ਰਹੀ ਸੀ, ਅੱਜ ਇੱਥੇ ਗੁਰੂ ਤੇਗ ਬਹਾਦਰ ਜੀ ਦੇ ਨਾਂ ਦੀ ਜੈ ਜੈਕਾਰਾਂ ਹੋ ਰਹੀਆਂ ਨੇ, ਸਤਿਨਾਮ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਹੈ। ਔਰ ਲੱਖਾਂ ਹੀ ਰਾਜੇ ਇਸ ਦਿੱਲੀ ਤੇ ਹਕੂਮਤ ਕਰ ਗਏ, ਲੇਕਿਨ ਉਹਨਾਂ ਰਾਜਿਆਂ ਦਾ ਕਿਤੇ ਵੀ ਕੋਈ ਨਾਮੋ ਨਿਸ਼ਾਨ ਅੱਜ ਸਾਨੂੰ ਨਹੀਂ ਦਿਖਾਈ ਦਿੰਦਾ। ਲੇਕਿਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਂ ਦੀ ਅੱਜ ਇੱਥੇ ਜੈ ਜੈਕਾਰਾਂ ਹੋ ਰਹੀਆਂ ਨੇ। ਇਸ ਵਕਤ ਤੁਸੀਂ ਤਸਵੀਰਾਂ ਵੇਖ ਰਹੇ ਹੋ ਸੀਸ ਮਾਰਗ ਯਾਤਰਾ ਦੀ। Gurdwara Sis Ganj Sahib ਤੋਂ ਆਰੰਭਤਾ ਹੋਈ ਹੈ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਔਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਛਤਰ ਛਾਇਆ ਹੇਠ। ਜਿਵੇਂ ਭਾਈ ਜੈਤਾ ਜੀ ਗੁਰੂ ਸਾਹਿਬ ਜੀ ਦਾ ਕੱਟਿਆ ਹੋਇਆ ਸੀਸ ਲੈ ਕੇ, ਪਾਵਨ ਸੀਸ ਲੈ ਕੇ ਵੱਖ-ਵੱਖ ਪੜਾਵਾਂ ਤੋਂ ਹੁੰਦੇ ਹੋਏ, ਵੱਖ-ਵੱਖ ਰਸਤਿਆਂ ਤੋਂ ਹੁੰਦੇ ਹੋਏ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਪੁੱਜੇ ਸਨ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਪਿਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਸੀਸ ਦਾ ਸੰਸਕਾਰ ਕੀਤਾ ਸੀ। ਉਹਨਾਂ ਹੀ ਪੜਾਵਾਂ ਦੇ ਉੱਤੇ, ਉਹਨਾਂ ਹੀ ਰਸਤਿਆਂ ਦੇ ਉੱਤੇ ਹੁੰਦੇ ਹੋਏ ਇਹ ਸੀਸ ਮਾਰਗ ਯਾਤਰਾ ਸੰਪੂਰਨ ਹੋਏਗੀ ਸ਼੍ਰੀ ਅਨੰਦਪੁਰ ਸਾਹਿਬ। ਇਸ ਵੇਲੇ ਆਪ ਜੀ ਤਸਵੀਰਾਂ ਵੇਖ ਰਹੇ ਹੋ, ਪਿੱਛੇ ਪਵਿੱਤਰ ਸਥਾਨ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ, ਉਹ ਮਹਾਨ ਸਥਾਨ ਜਿਸ ਸਥਾਨ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਤਿਲਕ ਅਤੇ ਜਨੇਊ ਨੂੰ ਬਚਾਉਣ ਦੀ ਖਾਤਰ, Hindu Dharam ਨੂੰ ਬਚਾਉਣ ਦੀ ਖਾਤਰ ਸ਼ਹਾਦਤ ਪ੍ਰਾਪਤ ਕੀਤੀ ਸੀ।
ਜੇਕਰ ਤਿਲਕ ਜੰਜੂ ਨੂੰ ਗੁਰੂ ਨਾਨਕ ਦੇਵ ਜੀ ਨੇ ਪਹਿਲੇ ਜਾਮੇ ਤੋਂ ਨਕਾਰ ਦਿੱਤਾ ਸੀ, ਉਸ ਤੋਂ ਬਾਅਦ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਨੌਵੇਂ ਜਾਮੇ ਉਸੀ ਤਿਲਕ ਤੇ ਜੰਜੂ ਦੀ ਰਾਖੀ ਲਈ ਆਪਣਾ ਸਰਵਸਵ ਦਾਨ ਦੇ ਦਿੱਤਾ। ਇੱਕ ਤਾਂ ਹੁੰਦਾ ਬਲੀਦਾਨ, ਕਈ ਲੋਕੀ ਕਹਿੰਦੇ ਨੇ ਬਲੀਦਾਨ, ਬਲੀਦਾਨ ਨਹੀਂ ਹੈ, ਬਲੀ ਦਿੱਤੀ ਜਾਂਦੀ ਹੈ, ਉਹ ਆਪਣੀ ਮਰਜ਼ੀ ਨਾਲ ਨਹੀਂ ਹੁੰਦੀ। ਬਲੀ ਹਮੇਸ਼ਾ ਜ਼ਬਰਦਸਤੀ ਦਿੱਤੀ ਜਾਂਦੀ ਹੈ। ਆਪ ਜੀ ਵੇਖੋ, ਕਈ ਮੁਸਲਮਾਨ ਜਦੇ ਕਦੇ ਬਲੀ ਦਿੰਦੇ ਨੇ ਜਾਂ ਕਿਸੇ ਦੀ, ਤੁਸੀਂ ਵੇਖੋ ਪਿੰਡਾਂ ਵਿੱਚ ਅੱਜ ਵੀ ਪਿੱਛੇ ਸੁਣਨ ਵਿੱਚ ਆਇਆ ਸੀ ਕਿਸੇ ਕੁੜੀ ਦੀ ਬਲੀ ਦਿੱਤੀ ਗਈ ਕਿ ਬਰਸਾਤ ਨਹੀਂ ਹੋ ਰਹੀ ਤੇ ਉਹਦੀ ਬਲੀ ਦਿੱਤੀ ਗਈ।
ਗੁਰੂ ਤੇਗ ਬਹਾਦਰ ਸਾਹਿਬ ਖੁਦ ਚੱਲ ਕੇ ਆਏ ਸੀ ਅਨੰਦਪੁਰ ਸਾਹਿਬ ਤੋਂ। ਇਹੋ ਜਿਹੀ ਸ਼ਹਾਦਤ ਸਾਨੂੰ ਕਿਸੇ ਵੀ ਇਤਿਹਾਸ ਵਿੱਚ ਨਹੀਂ ਮਿਲਦੀ, ਇਹੋ ਜਿਹੀ ਸ਼ਹਾਦਤ ਸਾਨੂੰ ਕਿਸੇ ਦੇਸ਼ ਵਿੱਚ ਨਹੀਂ ਮਿਲਦੀ। ਸਾਨੂੰ ਮਾਣ ਹੋਣਾ ਚਾਹੀਦਾ। ਤੁਸੀਂ ਵੇਖੋ, ਅੱਜ ਸੰਗਤਾਂ ਇੱਥੇ, ਕੋਈ ਸੰਗਤਾਂ ਵਿੱਚ ਰੋਹ ਨਹੀਂ ਹੈ ਕਿ ਸਾਨੂੰ ਅਫਸੋਸ ਹੈ ਨਾ, ਸਾਨੂੰ ਮਾਣ ਹੈ ਇਸ ਗੱਲ ਤੇ ਕਿ ਸਾਡੇ ਪਿਤਾ ਜੀ ਨੇ ਇੱਕ ਮਨੁੱਖਤਾ ਦੀ ਖਾਤਰ, ਅੱਜ ਸਾਡੇ ਬੱਚਿਆਂ ਵਿੱਚ ਵੀ ਜਦੋਂ ਅਸੀਂ ਬੱਚਿਆਂ ਨੂੰ ਦੱਸਦੇ ਹਾਂ ਆਪਣਾ ਇਤਿਹਾਸ, ਤੇ ਬੱਚਿਆਂ ਵਿੱਚ ਜੋਸ਼ ਆਉਂਦਾ ਹੈ ਕਿ ਕਿਉਂਕਿ ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ। ਲੇਕਿਨ ਅੱਜ ਦੀ ਜੋ ਜਿਸ ਤਰ੍ਹਾਂ ਪਹਿਲਾਂ ਹੁਕਮਰਾਨ ਦੀ ਸੋਚ ਇਹ ਸੀ ਕਿ ਜੇਕਰ ਇੱਕ ਉਹਨਾਂ ਦਾ ਧਰਮ ਹੈ ਮੁਸਲਿਮ, ਤੇ ਉਹ ਸਾਰੇ ਹੀ ਮੁਸਲਮਾਨ ਬਣਾ ਦੇਣ। ਇੱਕ ਬਾਗ ਵਿੱਚ ਜੇਕਰ ਇੱਕ ਗੁਲਾਬ ਖਿੜਿਆ ਖਾਲੀ, ਤੇ ਸਾਰੇ ਹੋਰ ਜਿਹੜੇ ਨੇ ਫੁੱਲ ਪੌਦੇ ਜਾਂ ਸਾਰੇ ਹੋਰ ਫੁੱਲਾਂ ਨੂੰ ਆਪਣੇ ਜਿਹਾ ਕਰਕੇ ਉਹ ਬਾਗ ਦੀ ਸ਼ੋਭਾ ਨੂੰ ਵਧਾਉਂਦਾ ਨਹੀਂ ਹੈ। ਇਸੇ ਲਈ ਗੁਰੂ ਤੇਗ ਬਹਾਦਰ ਸਾਹਿਬ ਨੇ ਮਨੁੱਖਤਾ ਲਈ ਤੇ ਹਰੇਕ ਇਨਸਾਨ ਨੂੰ ਆਪਣਾ ਧਰਮ ਆਪਣੀ ਸਵੈ ਆਜ਼ਾਦੀ ਨਾਲ ਮਨਾਉਣ ਲਈ ਆਪਣੀ ਸ਼ਹੀਦੀ ਦਿੱਤੀ। ਸਾਡੀ ਤਾਂ ਫੇਰ ਇੱਕ ਵਾਰੀ ਗੰਗਾ ਨਰਸਰੀ ਵਾਲੇ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ, ਜੋ ਇਤਨੀ ਚੜ੍ਹਦੀ ਕਲਾ ਵਿੱਚ ਰਹਿ ਕੇ ਇਸ ਵਾਰ 15ਵੀਂ ਯਾਤਰਾ ਜੋ ਕੱਢ ਰਹੇ ਹਨ, ਜਿੱਥੇ ਜਿੱਥੇ ਭਾਈ ਜੈਤਾ ਜੀ ਰੁਕੇ ਸਨ, ਉਸੀ ਉਸੀ ਜਗ੍ਹਾ ਤੇ ਰੁਕ ਕੇ ਪੜਾਅ ਕਰਦੇ ਹੋਏ ਤੇ ਪਰਸੋਂ ਅਨੰਦਪੁਰ ਸਾਹਿਬ ਵਿਖੇ ਪਹੁੰਚਾਂਗੇ। ਆਪ ਜੀ ਵੀ ਆਪਣੇ ਘਰੋਂ ਲਾਈਵ ਇਹਨਾਂ ਚੈਨਲਾਂ ਤੋਂ ਦਰਸ਼ਨ ਕਰ ਸਕਦੇ ਹੋ, ਕਿਉਂਕਿ ਲਾਈਵ ਇਹ ਸਾਰੀ ਯਾਤਰਾ ਆ ਰਹੀ ਹੈ। ਤੇ ਆਪ ਜੀ ਜ਼ਰੂਰ ਨਾਲ ਹੀ ਅਰਦਾਸ ਕਰੋ ਤੇ ਜਿੱਥੇ ਜਿੱਥੇ ਤੱਕ ਆਪ ਜੀ ਜੇਕਰ ਰਸਤੇ ਵਿੱਚ ਜਿੱਥੇ ਯਾਤਰਾ ਪਹੁੰਚ ਰਹੀ ਹੈ, ਉੱਥੇ ਬਾਹਰ ਆ ਕੇ ਉਸ ਜਗ੍ਹਾ ਤੇ ਇਸ ਯਾਤਰਾ ਦੇ ਦਰਸ਼ਨ ਜ਼ਰੂਰ ਕਰੋ ਜੀ, ਕਿਉਂਕਿ ਇਹ ਭਾਗਾਂ ਨਾਲ ਮਿਲਦੀ ਹੈ, ਬਿਨ ਭਾਗਾਂ ਸਤਸੰਗ ਨਾ ਲੱਭੈ। ਇਤਨੀ ਕੁ ਬੇਨਤੀਆਂ ਕਰਦੇ ਹੋਏ ਦਾਸ ਜਸਵਿੰਦਰ ਸਿੰਘ ਦਿੱਲੀ ਤੋਂ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਸ ਵਕਤ ਆਪ ਜੀ ਤਸਵੀਰਾਂ ਵੇਖ ਰਹੇ ਹੋ, ਜਿਵੇਂ ਭਾਈ ਸਾਹਿਬ ਨੇ ਦੱਸਿਆ ਹੈ ਕਿ ਸ਼ਹੀਦੀ ਤੋਂ, ਸ਼ਹਾਦਤ ਤੋਂ ਸਿੱਖ ਨੇ ਜਿਹੜੇ ਉਹ ਸੇਧ ਲੈ ਕੇ ਜੈਕਾਰੇ ਛੱਡਦੇ ਆ। ਇਹ ਮਾਤਮ ਨਹੀਂ ਹੈ, ਇਹ ਸ਼ਹੀਦੀ ਮਾਤਮ ਨਹੀਂ ਹੈ, ਇਹ ਬਲਕਿ ਮਾਣ ਹੈ ਸਿੱਖ ਕੌਮ ਦਾ। ਔਰ ਸਿੰਘ ਨੇ ਜਿਹੜੇ, ਦੇਖੋ, ਫੁੱਲਾਂ ਦੀ ਵਰਖਾ ਹੋ ਰਹੀ ਹੈ, ਜੈਕਾਰੇ ਹਵਾਵਾਂ ਦੇ ਵਿੱਚ ਗੂੰਜ ਰਹੇ ਨੇ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ, ਉਸ ਅਕਾਲ ਦੀ ਸੱਤ ਹੋ ਰਹੀ ਹੈ। ਔਰ ਇਹ ਉਹੀ ਦਿੱਲੀ ਹੈ ਜਿਹਨੂੰ ਕਹਿੰਦੇ ਆ ਕਿ ਜਦੋਂ ਸ਼ਹਾਦਤ ਹੋਈ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ, ਉਦੋਂ ਹਾਹਾਕਾਰ ਮਚ ਗਈ ਸੀ ਇਹਨਾਂ ਹੀ ਦਿੱਲੀ ਦੀਆਂ ਗਲੀਆਂ ਦੇ ਵਿੱਚ, ਇਸੇ ਹੀ ਚਾਂਦਨੀ ਚੌਂਕ ਦੇ ਵਿੱਚ। ਲੇਕਿਨ ਅੱਜ ਉਸੇ ਹੀ ਚਾਂਦਨੀ ਚੌਂਕ ਤੇ ਜੈ ਜੈਕਾਰਾਂ ਹੋ ਰਹੀਆਂ ਨੇ।